ਤੁਸੀਂ ਦੇਖਿਆ ਹੋਊਗਾ, ਜਿਹੜਾ ਸ਼ਹਿਦ ਆ ਇਹ ਕਈ ਤਰ੍ਹਾਂ ਦੀ ਵੈਰਾਈਟੀ ਹੁੰਦੀ ਹੈ। ਸਰ੍ਹੋਂ ਦਾ ਹੁੰਦਾ ਆ, ਦਰਖਤਾਂ ਦਾ ਹੁੰਦਾ ਆ, ਜਾਂ ਟਾਹਲੀ ਦਾ ਹੁੰਦਾ ਆ, ਜਾਂ ਬੇਰਾਂ ਦਾ ਹੁੰਦਾ ਹੈ। ਪਰ ਅਸੀਂ ਜਿਹੜਾ ਇੱਕ ਵੱਖਰਾ ਸ਼ਹਿਦ ਅਸੀਂ Agrotech ਮੇਲੇ ਦੇ ਵਿੱਚ ਦੇਖਿਆ ਹੈ, ਜਿਹਨੂੰ ਸ਼ਿਸ਼ਡ਼ੀ ਦਾ ਸ਼ਹਿਦ ਕਹਿ ਦਿੰਦੇ ਨੇ। ਤੇ ਇਸ ਸ਼ਹਿਦ ਦੀ ਜਿਹੜਾ ਹੈ ਡਿਮਾਂਡ ਹੈ, ਲੋਕ ਇਸ ਨਾਲ ਲਗਾਤਾਰ ਜੁੜ ਰਹੇ ਨੇ। ਇਸ ਸ਼ਹਿਦ ਦੀ ਪੈਦਾਵਾਰ ਕਰਨ ਵਾਲੇ ਜਿਹੜਾ ਹੈ ਕਿਸਾਨ ਸਾਡੇ ਨਾਲ ਨੇ ਤੇ ਇਹਨਾਂ ਕਿਸਾਨ ਨਾਲ ਗੱਲਬਾਤ ਕਰਦੇ ਹਾਂ। ਤੇ ਸਭ ਤੋਂ ਪਹਿਲਾਂ ਇਹ ਦੱਸੋ ਜੀ, ਜਿਹੜਾ ਅਸੀਂ ਦੇਖਿਆ ਹੈ ਸ਼ਹਿਦ ਦੀ ਕਈ ਵੈਰਾਈਟੀਆਂ ਹੁੰਦੀਆਂ ਨੇ, ਅਸੀਂ ਪਹਿਲੀ ਵਾਰ ਦੇਖੀ ਹੈ, ਜਿਹੜਾ ਤੁਹਾਡੇ ਕੋਲ ਵੈਰਾਈਟੀ ਹੈ ਬਿਲਕੁਲ ਵੱਖਰੀ ਹੈ। ਇਹ ਵੈਰਾਈਟੀ ਦੀ ਕੀ ਖਾਸੀਅਤ ਹੈ ਤੇ ਕਿੱਥੋਂ ਤੁਸੀਂ ਇਹ ਇਕੱਠਾ ਕਰਦੇ ਹੋ?
ਇਹ ਜਿਹੜਾ ਸ਼ਿਸ਼ਡ਼ੀ ਦਾ ਸ਼ਹਿਦ ਆ ਜੀ, ਇਹ ਮੇਨ ਕ੍ਰੌਪ ਹਿਮਾਚਲ ਦੀ ਹੈ ਜੀ। ਭਰਮੌਰ ਏਰੀਏ ਤੋਂ ਇਹ ਲਾਹਲ ਉੱਥੇ ਇੱਕ ਹੈਗਾ ਜੀ ਸਟੈਂਡ, ਉੱਥੋਂ ਅਸੀਂ ਫਾਰਮ ਲਾਈ ਹੋਈ ਸੀ ਆਪਣੀ। ਸਾਡੇ ਨਾਲ ਉਹ ਮੁੰਡੇ ਹਿਮਾਚਲ ਦੇ ਵੀ ਨਾਲ ਨੇ। ਇਹਦਾ ਜਿਹੜਾ ਟੇਸਟ ਔਰ ਇਹਦੇ ਜਿਹੜੇ ਗੁਣ ਨੇ ਉਹ ਬੜੇ ਵਿਲੱਖਣ ਨੇ ਔਰ ਬਹੁਤ ਸੋਹਣਾ, ਜਿਹੜਾ ਵੀ ਇਹਨੂੰ ਲੈ ਜਾਂਦਾ ਮੁੜ ਕੇ ਦੁਬਾਰਾ ਦੁਬਾਰਾ ਮੰਗਦਾ ਔਰ ਬੜੀ ਵਧੀਆ ਚੀਜ਼ ਆ। ਔਰ ਇਹਨੂੰ ਕਿਸੇ ਨੂੰ ਗਿਫਟ ਕਰੋਗੇ ਤਾਂ ਤੁਹਾਨੂੰ ਉਹ ਮੁੜ ਕੇ ਬਾਅਦ ਵੀ ਯਾਦ ਕਰਦਾ ਵੀ ਉਹ ਫਿਰ ਸ਼ਾਇਦ ਇਹੋ ਹੀ ਲੈ ਕੇ ਆਓ ਜੀ।
ਤੇ ਇਹਦਾ ਜਦੋਂ ਆਪਾਂ ਫਾਇਦੇ ਦੀ ਗੱਲ ਕਰਦੇ ਹਾਂ, ਕੀ ਕੀ ਫਾਇਦੇ ਇਹਦੇ ਜ਼ਿਆਦਾ ਦੇਖੇ ਗਏ ਨੇ?
ਫਾਇਦੇ ਮੇਨ ਇੱਕ ਤਾਂ ਹੈ ਜੀ ਇਹਦਾ ਜਿਹੜਾ ਪੋਲੂਸ਼ਨ ਉੱਧਰ ਘੱਟ ਆ, ਉੱਧਰ ਸਪਰੇਆਂ ਘੱਟ ਨੇ, ਬਸ ਮੌਸਮ ਵੀ ਸਾਫ਼ ਆ, ਵਧੀਆ ਏਰੀਆ ਵਾ। ਇਸ ਕਰਕੇ ਜਿਹੜਾ ਸੋਰਸ ਉੱਥੇ ਪਾਣੀ ਦਾ ਵੀ ਸਾਫ਼ ਸੁਥਰਾ ਸੋਰਸ ਆ ਔਰ ਸਾਰੇ ਸੋਰਸ ਜਿਹੜੇ ਉੱਥੇ ਉਹ ਢੁਕਵੇਂ ਨੇ, ਇਹਦੇ ਕਰਕੇ ਇਹਦੀ ਕੁਆਲਿਟੀ ਜਿਹੜੀ ਆ ਸਭ ਤੋਂ ਬੈਸਟ ਆ।
ਅਸੀਂ ਇਸ ਤਰ੍ਹਾਂ ਅਸੀਂ ਕਹਿ ਸਕਦੇ ਹਾਂ ਕਿ ਜਿਹੜਾ ਇਹ ਸ਼ਹਿਦ ਤੁਸੀਂ ਲੈ ਕੇ ਰਹੇ ਹੋ ਅਮਿਤੋਜ ਹੈ ਨਾ, Honey, ਤੇ ਇਹ ਪਿਓਰ ਆਰਗੈਨਿਕ ਹੈ ਤੇ ਤੁਸੀਂ ਹਿਮਾਚਲ 'ਚ ਜਾ ਕੇ ਉੱਥੋਂ ਇਹਨੂੰ ਜਿਹੜਾ ਬਕਸੇ ਲੈ ਜਾਂਦੇ ਹੋ ਉੱਥੇ।
ਹਾਂਜੀ,
ਫਿਰ ਜਿਹੜਾ ਇਹ ਕਿਹੜੇ ਸੀਜ਼ਨ ਦੇ ਵਿੱਚ ਇਕੱਠਾ ਕਰਦੇ ਹੋ?
ਬਿਲਕੁਲ ਬਿਲਕੁਲ। ਇਹ ਸਤੰਬਰ ਦੇ ਲਾਸਟ ਦੇ ਵਿੱਚ ਜੀ।
ਸਤੰਬਰ ਦੇ ਲਾਸਟ ਦੇ ਵਿੱਚ। ਕਿੰਨਾ ਟਾਈਮ ਉੱਥੇ ਬਕਸੇ ਰੱਖਦੇ ਹੋ?
ਬਕਸੇ ਤਾਂ ਲਗਭਗ ਚੱਲ ਜਾਂਦੇ ਜੀ ਉੱਥੇ ਜੂਨ ਦੇ ਵਿੱਚ, ਜੂਨ ਜੁਲਾਈ ਦੇ ਵਿੱਚ। ਪਰ ਇਹ ਜਿਹੜਾ ਇਹ ਕ੍ਰੌਪ ਆ ਇਹ ਸਤੰਬਰ ਦੇ ਮਹੀਨੇ ਚ ਆਉਂਦੀ ਹੈ, ਸਤੰਬਰ ਅਕਤੂਬਰ ਸਟਾਰਟ ਦੇ ਵਿੱਚ।
ਤੇ ਇੱਕ ਮੈਨੂੰ ਹੋਰ ਗੱਲ ਦੱਸਿਓ, ਜਿਵੇਂ ਆਮ ਛੋਟੀ ਕਿਸਾਨੀ ਆ, ਛੋਟੀ ਕਿਸਾਨੀ ਖੇਤੀ ਤੋਂ ਰਾਹ ਲੱਭ ਰਹੀ ਆ, ਖੇਤੀ ਤੋਂ ਵੱਖਰਾ ਰਾਹ ਲੱਭ ਰਹੀ ਹੈ, ਕਿਉਂਕਿ ਖੇਤੀ 'ਚ ਦੇਖਿਆ ਅਸੀਂ ਲਾਗਤਾਂ ਵੱਧ ਨੇ ਜਾਂ ਇੱਕ ਖੁਦਕੁਸ਼ੀ ਵਾਲਾ ਰੁਝਾਨ ਵੀ ਚੱਲ ਰਿਹਾ ਹੈ, ਉਹ ਇੱਕ ਮਜਬੂਰੀ ਹੈ ਕਿਸਾਨ ਦੀ। ਤੇ ਮੇਰੇ ਖਿਆਲ ਨਾਲ ਜਿਹੜਾ ਇਹ ਸ਼ਹਿਦ ਦਾ ਕਿੱਤਾ ਆ ਉਹਨਾਂ ਲਈ ਇੱਕ ਬਹੁਤ ਵਧੀਆ ਕਿੱਤਾ ਹੋ ਸਕਦਾ ਹੈ।
ਦੇਖੋ ਜੀ, ਬੇਰੁਜ਼ਗਾਰ ਨੌਜਵਾਨ ਬਾਹਰ ਨੂੰ ਭੱਜਦੇ ਆ ਪੈਸੇ ਲੱਖਾਂ ਖਰਚ ਕੇ, ਪਰ ਇੱਕ ਇਹ ਜਿਹੜਾ ਮੱਖੀ ਪਾਲਣ ਦਾ ਕੰਮ ਆ ਇਹ ਐਡਾ ਕੁ ਵਧੀਆ ਔਰ ਐਡਾ ਕੁ ਸਾਫ਼ ਸੁਥਰਾ, ਜੇ ਤੁਸੀਂ ਇਹਨੂੰ ਕਰਦੇ ਹੋ, ਇੱਕ ਤਾਂ ਸੇਵਾ ਵਾ ਮਨੁੱਖਤਾ ਦੀ, ਇੱਕ ਤੁਹਾਡਾ ਆਪਣਾ ਰੁਜ਼ਗਾਰ ਆ। ਉਹਦੇ ਵਿੱਚ ਕੀ ਆ ਵੀ ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ, ਤੁਸੀਂ ਆਪਣਾ ਸ਼ਹਿਦ ਜਿਹੜਾ ਮੱਖੀਆਂ 10, 20, 50 ਡੱਬੇ ਲਓ, ਉਹਨਾਂ ਨੂੰ ਵਧੀਆ ਤਰੀਕੇ ਦੇ ਨਾਲ ਮੇਨਟੇਨ ਕਰਕੇ ਔਰ ਸ਼ਹਿਦ ਖੁਦ ਆਪਣਾ ਉਹਨੂੰ ਆਪਣੇ ਹੱਥੀਂ ਕੱਢ ਕੇ ਆਪਣੇ ਹੱਥੀਂ ਉਹਨੂੰ ਪੈਕ ਕਰਕੇ ਆਪਣੇ ਬ੍ਰਾਂਡ ਦੇ ਥੱਲੇ ਵੇਚੋਗੇ, ਲੋਕਾਂ ਨੂੰ ਵਿਸ਼ਵਾਸ ਬਣੂਗਾ ਵੀ ਵਾਕਿਆ ਹੀ ਇਹ ਜਿਹੜਾ ਚੀਜ਼ ਵੇਚ ਰਿਹਾ ਇਹ ਆਪਣੀ ਆ, ਨਾ ਕਿ ਕਿਸੇ ਕੋਲੋਂ ਲੈ ਕੇ ਜਾਂਦੀ ਆ। ਦੂਜੀ ਚੀਜ਼ ਆ ਵੀ ਇਹਦੇ ਨਾਲ ਸੋਰਸ ਆਫ ਇਨਕਮ ਤੁਹਾਡਾ ਜਿਹੜਾ ਪੱਕਾ ਜਨਰੇਟ ਹੋ ਜਾਂਦਾ। ਤੁਸੀਂ ਜੇ ਮੰਨ ਲਓ 400-500 ਰੁਪਏ ਕਿਲੋ ਸ਼ਹਿਦ ਆ ਤੁਹਾਡਾ ਕੋਲ ਵਧੀਆ, ਉਹ 2 ਕਿਲੋ ਵੀ ਰੋਜ਼ ਦਾ ਵੇਚ ਲੈਣਾ, 1000 ਰੁਪਏ ਬਣ ਗਿਆ ਤੁਹਾਡਾ। ਇਸ ਤੋਂ ਅਗਾਂਹ ਤੁਸੀਂ ਹੋਰ ਕੀ ਭਾਲ ਸਕਦੇ ਹੋ? ਕਿਉਂਕਿ ਜਿਹੜੇ ਬੇਰੁਜ਼ਗਾਰ ਨੌਜਵਾਨ ਨੇ ਉਹਨਾਂ ਵਾਸਤੇ ਤੱਕ ਤਾਂ ਬਹੁਤ ਵਧੀਆ।
ਤੇ ਲਾਗਤ ਵੀ ਤੇ ਘੱਟ ਆ ਜਾਵਾ ਫਸਲਾਂ ਦੇ ਮੁਕਾਬਲੇ।
ਬਸ ਮਿਹਨਤ ਆ ਤੁਹਾਡੀ। ਇੱਕ ਵਾਰ ਡੱਬੇ ਲੈ ਲਏ ਆ, ਉਹ ਡੱਬੇ ਤੁਹਾਡੇ ਵੱਧਦੇ ਜਾਣੇ ਆ, ਪਰ ਤੁਸੀਂ ਥੋੜ੍ਹੀ ਜਿਹੀ ਦਿਲ ਲਾ ਕੇ ਕੰਮ ਕਰੋਗੇ ਤਾਂ 2-3 ਸਾਲ ਬਾਅਦ ਤੁਹਾਨੂੰ ਰਿਜ਼ਲਟ ਆਉਣਾ ਸ਼ੁਰੂ ਹੋ ਜਾਊਗਾ ਵੀ ਬਹੁਤ ਵਧੀਆ ਕੰਮ ਆ।
ਤੁਸੀਂ ਹਿਮਾਚਲ 'ਚ ਜਾਂਦੇ ਹੋਵੋਗੇ, ਉੱਥੇ ਫਿਰ ਤੁਸੀਂ ਜਿਹੜੀ ਜ਼ਮੀਨ ਕੋਈ ਠੇਕੇ 'ਤੇ ਲੈਂਦੇ ਹੋ ਜਾਂ ਡੱਬੇ ਰੱਖਣ ਦੇ ਲਈ ਜਾਂ ਕੋਈ ਹੋਰ ਕੋਈ ਹੱਲ ਹੈ?
ਨਹੀਂ, ਕਈ ਜਗ੍ਹਾ 'ਤੇ ਗੱਲਬਾਤ ਕਰਨੀ ਪੈਂਦੀ ਹੈ, ਥੋੜ੍ਹੇ ਪੈਸੇ ਵੀ ਦੇਣੇ ਪੈਂਦੇ, ਕਿਰਾਏ 'ਤੇ ਵੀ ਲੈਣੀ ਪੈਂਦੀ ਆ। ਅਤੇ ਫਿਰ ਜਦੋਂ ਇੱਕ ਦੋ ਵਾਰੀ ਤੁਸੀਂ ਜਾਂਦੇ ਆਉਂਦੇ ਹੋ, ਫਿਰ ਤੁਹਾਡੇ ਆਪ ਰਿਲੇਸ਼ਨ ਬਿਲਟ ਹੋ ਜਾਂਦੇ ਆ। ਫਿਰ ਤੁਹਾਨੂੰ ਲੋਕੀ ਆਪ ਹੀ ਕਹਿੰਦੇ ਯਾਰ ਸਾਡੇ ਫਾਰਮ 'ਤੇ ਲਾ ਲਓ। ਹਾਂਜੀ, ਉਹ ਫਿਰ ਪਿਆਰ ਬਣ ਜਾਂਦਾ ਉੱਥੇ ਲੋਕਲ ਸਾਡੇ ਲੋਕਾਂ ਦੇ ਨਾਲ। ਬਾਕੀ ਇੱਧਰ ਜਿਹੜਾ ਹੈਗਾ ਵਾ ਸ਼ਿਮਲਾ ਏਰੀਆ, ਇੱਧਰ ਉਹ ਸਾਨੂੰ ਜਿਹੜਾ ਹੈਗਾ ਵਾ ਸੇਬ ਦੀ ਖੇਤੀ ਵਾਸਤੇ ਉਦੋਂ ਫਿਰ ਸਾਨੂੰ ਉਹ ਪੈਸੇ ਵੀ ਦਿੰਦੇ ਨੇ ਵੀ ਸਾਡੇ ਬਾਗ 'ਤੇ ਚਲਾਓ, ਕਿਉਂਕਿ ਉਹਨਾਂ ਦੀ ਜਿਹੜੀ ਪੋਲੀਨੇਸ਼ਨ ਆ ਉਹ ਬਹੁਤ ਛੇਤੀ ਹੋ ਜਾਂਦੀ ਹੈ।
ਤੇ ਜਿਵੇਂ ਹੋਰ ਤੁਸੀਂ ਗੱਲ ਕਰਦੇ ਸੀ ਕਿ ਸ਼ਹਿਦ ਦੀ ਗੱਲ ਕਰ ਰਹੇ ਸੀ ਆਪਾਂ, ਜਿਹੜਾ ਮਾਰਕੀਟਿੰਗ ਦੀ ਜਿਹੜੀ ਸਮੱਸਿਆ ਹੈ, ਮੰਡੀਕਰਨ ਦੀ, ਇਹ ਹਰੇਕ ਕਿਸਾਨ ਦੀ ਹੁੰਦੀ ਹੈ, ਤੁਸੀਂ ਇਸ ਨੂੰ ਕਿਵੇਂ ਹੱਲ ਕਰਦੇ ਹੋ?
ਬਸ ਇਹੀ ਆ ਜੀ ਵੀ ਅਸੀਂ ਬਲਕ 'ਚ ਘੱਟ ਵੇਚਦੇ ਹਾਂ। ਅਸੀਂ ਜਿਹੜਾ ਵੀ ਸ਼ਹਿਦ ਸਾਡੇ ਕੋਲ ਆਪਣਾ ਹੁੰਦਾ ਵਾ, ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਉਹਨੂੰ ਆਪ ਹੀ ਵਧੀਆ ਤਰੀਕੇ ਦੇ ਨਾਲ ਫਿਲਟਰੇਸ਼ਨ ਕਰਕੇ ਔਰ ਉਹਨੂੰ ਆਪਣੀ ਪੈਕਿੰਗ ਲਾ ਕੇ ਆਪਣੇ ਹੱਥੀਂ ਵੇਚਿਆ ਜਾਵੇ, ਕੋਈ ਵਿੱਚ ਮਿਡਲ ਮੈਨ ਨਾ ਪਾਇਆ ਜਾਵੇ, ਕਿਉਂਕਿ ਸਾਰੇ ਕਿਸਾਨਾਂ ਦਾ ਜਿਹੜਾ ਗਰੁੱਪ ਆ ਉਹਦੇ ਚੋਂ ਮੈਂ ਮੇਨ ਇਕੱਠਾ ਕਰਕੇ ਇੱਕ ਹੀ ਬ੍ਰਾਂਡ ਦੇ ਥੱਲੇ ਜਿਹੜੇ ਆ ਉਹ ਅਸੀਂ ਉਹਨੂੰ ਸੇਲ ਕਰਦੇ ਹਾਂ। ਸਾਡੀ FPO ਬਣੀ ਹੋਈ ਆ, ਨਬਾਰਡ ਸਾਨੂੰ ਸਪਾਂਸਰ ਕਰ ਰਿਹਾ ਵਾ ਔਰ ਬਹੁਤ ਸੋਹਣਾ ਸਾਨੂੰ ਇਹਦਾ ਲੋਕਾਂ ਵੱਲੋਂ ਵੀ ਰਿਜ਼ਲਟ ਮਿਲ ਰਿਹਾ ਔਰ ਮਹਿਕਮਾ ਵੀ ਬਹੁਤ ਸਾਨੂੰ ਟੈਕਨੀਕਲ ਗਾਈਡੈਂਸ ਦਿੰਦਾ। ਸਾਡੀ ਸੁਰੱਖਿਆ ਐਗਰੀਕਲਚਰ ਰੂਰਲ ਡਿਵੈਲਪਮੈਂਟ ਸੁਸਾਇਟੀ ਆ, ਉਹ ਸਾਨੂੰ ਬਹੁਤ ਸੋਹਣਾ ਗਾਈਡ ਕਰਦੇ ਨੇ। ਉਹਨਾਂ ਦੀ ਬਦੌਲਤ ਹੀ ਅੱਜ ਅਸੀਂ ਇਸ ਮੇਲੇ ਦੇ ਵਿੱਚ ਖੜ੍ਹੇ ਹਾਂ ਜੀ।
ਤੇ ਜਿਹੜਾ ਹੁਣ ਇਹ ਤੁਸੀਂ ਗੱਲ ਕਰ ਰਹੇ ਸੀ, ਕਿਸਾਨ ਕਲੱਬ ਬਣਾਇਆ ਤੁਸੀਂ, ਹੈ ਨਾ? ਪਹਿਲਾਂ ਇੱਕ ਕਿਸਾਨ ਸੀ, ਹੁਣ ਕਈ ਕਿਸਾਨ ਜੁੜ ਗਏ, ਇਹਦਾ ਕੀ ਫਾਇਦਾ ਹੋਇਆ?
ਬਸ ਇਹੀ ਹੈ ਵੀ ਜਦੋਂ ਇੱਕ ਬੰਦੇ ਨੂੰ ਸਮਝਾਉਣਾ ਹੋਵੇ ਤਾਂ ਬਾਕੀ ਤਾਂ ਕਹਿੰਦੇ ਲੱਤਾਂ ਖਿੱਚਣ ਵਾਲੇ, ਜਦੋਂ 5, 7, 10 ਉਹੋ ਜਿਹੇ ਇਕੱਠੇ ਹੋ ਜਾਂਦੇ ਆ, ਫਿਰ ਉਹ ਲੋਕੀ ਕਹਿੰਦੇ ਜੀ ਇਹ ਤਾਂ ਬੜਾ ਵਧੀਆ ਕੰਮ ਕਰਦੇ ਆ, ਫਿਰ ਉਹ ਟੀਮ ਵਰਕ ਬਣ ਜਾਂਦਾ। ਟੀਮ ਵਰਕ ਦੇ ਵਿੱਚ ਕੀ ਆ ਵੀ ਕੰਮ ਕਰਨਾ ਸੌਖਾ ਹੋ ਜਾਂਦਾ।
ਤੇ ਹੋਰ ਵੀ ਤੁਹਾਡੀ ਦਿੱਕਤਾਂ ਘੱਟ ਜਾਂਦੀਆਂ ਹੋਣਗੀਆਂ, ਜਿਵੇਂ ਲਾਗਤ ਦੀ ਹੋ ਗਈ, ਮਾਰਕੀਟਿੰਗ ਦੀ ਹੋ ਗਈ, ਹੋਰ ਸਾਰੀ ਚੀਜ਼ਾਂ ਜਦੋਂ ਇਕੱਠੇ ਹੋ ਜਾਂਦੇ ਨੇ ਕਿਸਾਨ ਤਾਂ ਇਹਨਾਂ ਨਾਲ ਹੱਲ ਹੁੰਦੀ ਹੋਣੀ।
ਉਹ ਫਿਰ ਜਿੰਨੇ ਕਿਸਾਨ ਵੱਧ ਹੋਣਗੇ ਉਹਨਾਂ ਦੀਆਂ ਬਾਹਾਂ ਵੱਧ ਹੋ ਜਾਂਦੀਆਂ ਔਰ ਉਹਨਾਂ ਦੇ ਫਿਰ ਜਿਹੜੇ ਬ੍ਰੇਨ ਆ ਉਹਨੇ ਵੱਧ ਵਰਕ ਕਰਦੇ ਆ, ਔਰ ਜਦੋਂ ਟੀਮ ਵਰਕ ਬਣ ਜਾਂਦਾ ਵਾ ਫਿਰ ਉਹ ਸਾਰੀਆਂ ਮੁਸ਼ਕਲਾਂ ਆਪਣੇ ਆਪ ਹੀ ਦੂਰ ਹੋਣੀਆਂ ਸ਼ੁਰੂ ਹੋ ਜਾਂਦੀਆਂ।
ਤੇ ਹੋਰ ਕੀ ਕਿਸਾਨ ਭਰਾਵਾਂ ਨੂੰ ਤੁਸੀਂ ਕਹਿਣਾ ਚਾਹੋਗੇ, ਜੇ ਆਪਾਂ ਗੱਲ ਕਰੀਏ ਖਾਸ ਕਰਕੇ ਪੰਜਾਬ ਦੇ ਕਿਸਾਨਾਂ ਨੂੰ, ਇੱਕ ਜਿਹੜਾ ਖੇਤੀ ਘਾਟੇ 'ਚ ਵੀ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹੀ ਕਹੂੰਗਾ ਜੀ ਵੀ ਕਿਸਾਨ ਜਿਹੜੇ ਸਾਡੇ ਨੌਜਵਾਨ ਕਿਸਾਨ ਨੇ ਉਹ ਰੋਲ ਮਾਡਲ ਬਣਨ ਇਸ 'ਚ ਜਾਣ ਕੇ ਬਾਹਰ ਭੱਜਣ ਦੀ ਬਜਾਏ ਆਪਣੀ ਵਿਰਾਸਤ ਨੂੰ ਸੰਭਾਲਣ, ਕਿਉਂਕਿ ਉੱਤਮ ਖੇਤੀ ਤੇ ਮੱਧਮ ਵਪਾਰ ਗਿਣਿਆ ਗਿਆ। ਪਰ ਖੇਤੀ ਕਿਉਂ ਥੱਲੇ ਚਲੇਗੀ? ਕਿਉਂਕਿ ਅਸੀਂ ਹੱਥੀਂ ਕੰਮ ਕਰਨਾ ਛੱਡ ਦਿੱਤਾ, ਅਸੀਂ ਕਿਸੇ 'ਤੇ ਡਿਪੈਂਡੈਂਟ ਹੋ ਗਏ। ਅਸੀਂ ਆਪਣਾ ਕੰਮ ਖੁਦ ਕਰਾਂਗੇ, ਵਧੀਆ ਤਰੀਕੇ ਨਾਲ ਕਰਾਂਗੇ, ਸੋਹਣਾ ਆਊਗਾ, ਲੋਕੀ ਸਾਡੀ ਸੋਭਾ ਵੀ ਕਰਨਗੇ, ਸਾਨੂੰ ਮਾੜਾ ਨਹੀਂ ਕਹਿਣਗੇ। ਜੇ ਅਸੀਂ ਉਹ ਗਲਤ ਸ਼ੌਕ ਪਾਲ ਲਵਾਂਗੇ ਔਰ ਅਸੀਂ ਕਮਾਈ ਨੂੰ ਸਗੋਂ ਕਰਾਂਗੇ ਨਹੀਂ, ਉਹਨੂੰ ਉਜਾੜਾਂਗੇ। ਮੈਂ ਤਾਂ ਇਹੀ ਨੌਜਵਾਨਾਂ ਨੂੰ ਬੇਨਤੀ ਕਰੂੰਗਾ ਸਾਰਿਆਂ ਨੂੰ ਵੀ ਤੁਸੀਂ ਕੋਈ ਨਾ ਕੋਈ ਸ਼ੌਕ ਬੜੇ ਨੇ, ਕੰਮ ਬੜੇ ਨੇ, ਸ਼ਹਿਦ ਦਾ ਕਰ ਲਓ, ਤੁਸੀਂ ਖੁੰਬ ਪਾਲਣ ਦਾ ਕਰ ਲਓ, ਤੁਸੀਂ ਕੁਝ ਹੋਰ ਕਰ ਲਓ, ਪਰ ਆਪਣੇ ਮਾਂ ਪਿਓ ਦਾ ਨਾਂ ਰੋਸ਼ਨ ਕਰੋ, ਕਿਉਂਕਿ ਤੁਸੀਂ ਰੋਲ ਮਾਡਲ ਬਣ ਸਕਦੇ ਹੋ।
ਇਹ ਸੀ ਅਗਾਂਹਵਧੂ ਕਿਸਾਨ, ਜਿਨ੍ਹਾਂ ਦਾ ਕਹਿਣਾ ਹੈ ਕਿ ਜਿਹੜਾ ਖਾਸ ਕਰਕੇ ਛੋਟੀ ਕਿਸਾਨੀ ਦੇ ਲਈ ਸ਼ਹਿਦ ਦਾ ਕਿੱਤਾ ਕਾਫੀ ਲਾਹੇਵੰਦ ਹੋ ਸਕਦਾ, ਕਿਉਂਕਿ ਇਹਦੇ ਲਈ ਜ਼ਮੀਨ ਦੀ ਲੋੜ ਨਹੀਂ ਹੈ, ਸਿਰਫ ਡੱਬਿਆਂ ਦੀ ਲੋੜ ਆ ਔਰ ਸਰਕਾਰ ਵੱਲੋਂ ਵੀ ਕਾਫੀ ਸਬਸਿਡੀ ਵਗੈਰਾ ਦਿੱਤੀ ਜਾਂਦੀ ਹੈ। ਕੈਮਰਾਮੈਨ ਗੁਲਸ਼ਨ ਦੇ ਨਾਲ ਸੁਖਵਿੰਦਰ ਸਿੰਘ, ABP Sanjha, Chandigarh.